ਬਾਬਾ ਦੀਪ ਸਿੰਘ ਜੀ ਸਿੱਖ ਇਤਿਹਾਸ ਦੇ ਮਹਾਨ ਸ਼ਹੀਦ, ਨਿਸ਼ਕਾਮ ਸੇਵਕ ਅਤੇ ਸਰਬੰਸਦਾਨੀ ਦੇ ਯੋਧੇ ਸਨ। ਉਹ ਖਾਲਸਾ ਪੰਥ ਦੇ ਸਭ ਤੋਂ ਵੱਧ ਪ੍ਰੇਰਨਾਦਾਇਕ ਸ਼ਖਸੀਅਤਾਂ ਵਿੱਚੋਂ ਇੱਕ ਸਨ। ਉਹਨਾਂ ਨੇ ਆਪਣੀ ਪੂਰੀ ਜੀਵਨੀ ਜਿਹੜੀ ਹੈ ਸਿੱਖ ਕੌਮ ਦੇ ਲੇਖੇ ਲਾ ਦਿੱਤੀ। ਬਾਬਾ ਦੀਪ ਸਿੰਘ ਜੀ ਦਾ ਜਨਮ ਪਹੂਵਿੰਡ ਦੇ ਵਿੱਚ ਅੰਮ੍ਰਿਤਸਰ ਵਿਖੇ ਹੋਇਆ। ਆਪ ਜੀ ਦਾ ਜਨਮ 26 ਜਨਵਰੀ 1682 ਈਸਵੀ ਨੂੰ ਹੋਇਆ। ਆਪ ਜੀ ਦੇ ਪਿਤਾ ਦਾ ਨਾਮ ਭਾਈ ਭਗਤਾ ਸੀ ਅਤੇ ਮਾਤਾ ਦਾ ਨਾਮ ਬੀਬੀ ਜੀਵਨੀ ਸੀ। ਬਚਪਨ ਤੋਂ ਹੀ ਬਾਬਾ ਜੀ ਬਹੁਤ ਦਲੇਰ ਸਨ, ਭਗਤ ਅਤੇ ਗੁਰਮੁਖ ਸਨ। ਉਹਨਾਂ ਨੇ ਛੋਟੀ ਉਮਰ ਤੋਂ ਹੀ ਗੁਰਬਾਣੀ ਸਿੱਖ ਲਈ, ਗੱਤਕਾ ਸਿੱਖਿਆ ਤੇ ਹੋਰ ਸ਼ਸਤਰ ਵਿੱਦਿਆਵਾਂ ਵੀ ਸਿੱਖਣੀਆਂ ਸ਼ੁਰੂ ਕਰ ਦਿੱਤੀਆਂ। ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਆਪ ਜੀ ਦਾ ਅਥਾਹ ਪਿਆਰ ਸੀ। 20 ਸਾਲ ਦੀ ਉਮਰ ਦੇ ਵਿੱਚ ਹੀ ਆਪ ਜੀ ਗੁਰੂ ਸਾਹਿਬ ਜੀ ਕੋਲ ਜਾਂਦੇ ਹਨ ਅਤੇ ਉਹਨਾਂ ਦੇ ਹਜ਼ੂਰ ਦੇ ਵਿੱਚ ਹਾਜ਼ਰੀ ਭਰਨੀ ਸ਼ੁਰੂ ਕਰ ਦਿੰਦੇ ਹਨ, ਜਿਸ ਕਾਰਨ ਆਪ ਨੇ ਗੁਰਬਾਣੀ ਲਿਖਣੀ, ਬੋਲਣੀ, ਵਿਚਾਰਨੀ ਵੀ ਸਿੱਖ ਲਈ ਅਤੇ ਹੋਰ ਸ਼ਸਤਰ ਵਿੱਦਿਆਵਾਂ, ਘੋੜਸਵਾਰੀ ਆਦਿਕ ਵੀ ਸਿੱਖ ਲਿਆ। ਆਪ ਨੇ ਜੰਗੀ ਕਲਾਵਾਂ ਵੀ ਸਿੱਖ ਲਈਆਂ ਤੇ ਪੂਰਾ ਗਿਆਨ ਇਸ ਦਾ ਪ੍ਰਾਪਤ ਕਰ ਲਿਆ। ਗੁਰੂ ਸਾਹਿਬ ਜੀ ਨੇ ਆਪ ਨੂੰ ਦੀਪਾ ਤੋਂ ਦੀਪ ਸਿੰਘ ਨਾਲ ਨਵਾਜਿਆ ਅਤੇ ਸੇਵਾ ਲਈ ਨਿਗਾਹਬਾਨ ਬਣਾਇਆ। ਬਾਬਾ ਦੀਪ ਸਿੰਘ ਜੀ 18ਵੀਂ ਸਦੀ ਦੇ ਸਿੱਖ ਇਤਿਹਾਸ ਵਿੱਚ ਸਭ ਤੋਂ ਵੱਧ ਮਾਨਤਾ ਪ੍ਰਾਪਤ ਹਸਤੀਆਂ ਵਿੱਚੋਂ ਇੱਕ ਸਨ। ਗੱਲ ਕੀਤੀ ਜਾਵੇ ਅਗਰ 1682 ਈਸਵੀ ਦੀ, ਤੇ ਇਸ ਦੇ ਵਿੱਚ ਪੈਦਾ ਹੋਏ ਸ਼ਹੀਦਾਂ ਵਿੱਚੋਂ ਆਪ ਜੀ ਸਭ ਤੋਂ ਉੱਤਮ ਸਨ। ਆਪ ਸ਼ਹੀਦਾਂ ਦੇ ਵਿੱਚੋਂ ਮਿਸਲਾਂ ਦੇ ਮੁਖੀ ਸਨ, ਜੋ ਕਿ ਦਲ ਖਾਲਸਾ ਦੀਆਂ 11 ਮਿਸਲਾਂ ਦੇ ਵਿੱਚੋਂ ਇੱਕ ਸੀ। ਅਗਰ ਗੱਲ ਕੀਤੀ ਜਾਵੇ, ਆਪ ਇੱਕ ਬਹੁਤ ਹੀ ਵਿਦਵਾਨ ਯੋਧੇ ਅਤੇ ਸੂਰਮੇ ਵਜੋਂ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਦੇ ਦਮਦਮਾ ਸਾਹਿਬ ਵਿਖੇ ਅਸਥਾਨ ਦੇ ਮੁਖੀ ਸਨ। ਆਪ ਜੀ ਨੇ 1757 ਦੇ ਹਮਲੇ ਵਿੱਚ ਅੰਮ੍ਰਿਤਸਰ ਦੇ ਦਰਬਾਰ ਸਾਹਿਬ ਦੀ ਬੇਅਦਬੀ ਜਿਸ ਨੇ ਕੀਤੀ, ਉਸ ਨੂੰ ਢਾਹ ਲਾਈ ਤੇ ਬਾਬਾ ਜੀ ਨੇ ਇੱਕ ਪ੍ਰਣ ਲੈ ਲਿਆ ਕਿ ਅਸੀਂ ਦਰਬਾਰ ਸਾਹਿਬ ਦੀ ਬੇਅਦਬੀ ਦਾ ਬਦਲਾ ਲਵਾਂਗੇ। ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਦਾ ਦਿਹਾੜਾ 1757 ਈਸਵੀ ਨੂੰ ਹੋਈ ਇੱਕ ਲੜਾਈ ਨੂੰ ਯਾਦ ਕਰਾਉਂਦਾ ਹੈ, ਜਿਸ ਦੇ ਵਿੱਚ ਆਪ ਜੀ ਨੇ ਹਰਮੰਦਰ ਸਾਹਿਬ ਨੂੰ ਅਫਗਾਨ ਹਮਲਾਵਰਾਂ ਤੋਂ ਬਚਾਉਣ ਦੇ ਲਈ ਇਹ ਲੜਾਈ ਲੜੀ ਸੀ। ਇਸ ਲੜਾਈ ਦੌਰਾਨ ਜਦੋਂ ਇੱਕ ਫੌਜ ਨੇ ਸੋਨੇ ਦੇ ਮੰਦਰ ਦੀ ਪਵਿੱਤਰਤਾ ਨੂੰ, ਯਾਨੀ ਕਿ ਦਰਬਾਰ ਸਾਹਿਬ ਨੂੰ ਭੰਗ ਕੀਤਾ ਤੇ ਉਹਨਾਂ ਨੇ ਸਿੱਖਾਂ ਨੂੰ ਲਲਕਾਰਿਆ, ਜਿਸ ਨਾਲ ਭਿਆਨਕ ਲੜਾਈ ਹੋਈ, ਉਹਦਾ ਸਿਰ ਵੀ ਉਹਨਾਂ ਦਾ ਇਸ ਵਿੱਚ ਵੱਢਿਆ ਗਿਆ। ਇਤਿਹਾਸਕਾਰਾਂ ਮੁਤਾਬਕ ਕਿਹਾ ਜਾਂਦਾ ਹੈ ਕਿ ਜਦੋਂ ਆਪ ਜੀ ਦਾ ਸੀਸ ਜੰਗ ਦੇ ਵਿੱਚ ਵੱਖ ਹੋ ਗਿਆ ਸੀ, ਧੜ ਤੋਂ ਵੱਖ ਹੋ ਗਿਆ, ਉਸ ਵੇਲੇ ਹੋਣੀ ਵੀ ਹੈਰਾਨ ਹੋ ਜਾਂਦੀ ਹੈ ਕਿ ਅਜਿਹੇ ਜਿਹੜੇ ਸੂਰਬੀਰ ਨੇ, ਇਹ ਅਸੀਂ ਵੀ ਪਹਿਲੀ ਵਾਰ ਦੇਖੇ। ਸੋ ਕਿਹਾ ਜਾਂਦਾ ਹੈ ਉਸ ਵੇਲੇ ਜਦੋਂ ਬਾਗੀ ਫੌਜਾਂ ਭੱਜਣ ਲੱਗ ਗਈਆਂ ਮੈਦਾਨ ਦੇ ਵਿੱਚੋਂ, ਉਸ ਵੇਲੇ ਕਿਸੇ ਨੇ ਉਹਨਾਂ ਨੂੰ ਆਣ ਪੁੱਛਿਆ ਕਿ ਤੁਸੀਂ ਜੰਗ ਦੇ ਮੈਦਾਨ ਵਿੱਚੋਂ ਕਿਉਂ ਭੱਜ ਰਹੇ ਹੋ? ਤਾਂ ਉਹਨਾਂ ਦੇ ਫੌਜੀਆਂ ਨੇ, ਉਹਨਾਂ ਦੇ ਸੈਨਿਕਾਂ ਨੇ ਕਿਹਾ ਕਿ ਅਸੀਂ ਜਿਉਂਦਿਆਂ ਨਾਲ ਜੰਗਾਂ ਲੜਨ ਦੇ ਪੈਸੇ ਲਿੱਤੇ ਆ, ਨਾ ਕਿ ਅਸੀਂ ਮਰ ਜੀਵੜਿਆਂ ਨਾਲ ਜੰਗਾਂ ਲੜਨ ਦਾ ਕੋਈ ਵਾਅਦਾ ਕੀਤਾ। ਇਹ ਲੜਾਈ 13 ਨਵੰਬਰ 1757 ਨੂੰ ਹੋਈ ਸੀ। ਲੜਾਈ ਦਾ ਮੁੱਖ ਕਾਰਨ ਬਾਬਾ ਦੀਪ ਸਿੰਘ ਜੀ ਨੇ 1757 ਈਸਵੀ ਨੂੰ ਜਦੋਂ ਅਫਗਾਨ ਹਮਲਾਵਰ ਦੁਆਰਾ ਹਰਿਮੰਦਰ ਸਾਹਿਬ ਦੇ ਉੱਤੇ ਬੇਅਦਬੀ ਕੀਤੀ ਜਾਂਦੀ ਹੈ, ਉਸ ਦਾ ਬਦਲਾ ਲੈਣ ਦਾ ਇਹ ਮੇਨ ਕਾਰਨ ਸੀ। ਸੋ ਤੁਹਾਨੂੰ ਦੱਸ ਦਈਏ ਕਿ ਕਿਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਨੇ ਬਜ਼ੁਰਗ ਵੇਲੇ ਜਦੋਂ ਉਹ ਜਿਸ ਉਮਰ ਦੇ ਵਿੱਚ ਲੋਕ ਰਿਟਾਇਰ ਹੋ ਜਾਂਦੇ ਨੇ, ਉਸ ਵੇਲੇ ਉਹਨਾਂ ਨੇ ਖੰਡਾ ਚੱਕਿਆ। ਉਹਨਾਂ ਦਾ ਖੰਡਾ ਬਹੁਤ ਭਾਰਾ ਸੀ। ਸ਼ਾਇਦ ਅੱਜ ਦੇ ਲੋਕ ਉਹਨਾਂ ਨੂੰ ਦੇਖ ਕੇ ਵੀ ਡਰ ਜਾਣ, ਤੇ ਇੰਨਾ ਭਾਰ ਜਿਹੜਾ ਹੁੰਦਾ ਖੰਡੇ ਦਾ ਉਹਨਾਂ ਦਾ, ਉਹ ਵੇਖਦੇ ਹੀ ਬਣਦਾ ਸੀ। 1757 ਨੂੰ ਅੰਮ੍ਰਿਤਸਰ ਦੀ ਜਦੋਂ ਲੜਾਈ ਵਿੱਚ ਉਹ ਲੜੇ, ਤਾਂ ਲੜਾਈ ਦੌਰਾਨ ਜਦੋਂ ਉਹਨਾਂ ਨੇ ਰੇਤ ਤੇ ਇੱਕ ਲਕੀਰ ਖਿੱਚ ਦਿੱਤੀ ਸੀ, ਤਾਂ ਸਿੱਖਾਂ ਨੂੰ ਉਹਨਾਂ ਨੇ ਲਲਕਾਰਿਆ ਸੀ, ਤਾਂ ਉਹਨਾਂ ਨੇ ਧੜ ਤੋਂ ਸੀਸ ਜਦੋਂ ਉਹਨਾਂ ਦਾ ਅਲੱਗ ਹੋ ਗਿਆ ਸੀ, ਤਾਂ ਉਹਨਾਂ ਨੇ ਕਿਹਾ ਸੀ ਕਿ ਇਹ ਜਿਹੜੀ ਲਕੀਰ ਹੈ, ਇਸ ਤੋਂ ਬਾਅਦ ਜਿਨ੍ਹਾਂ ਨੂੰ ਵੀ ਘਰ ਪਰਿਵਾਰ ਸੱਦਦਾ, ਇਹ ਲਕੀਰ ਤੋਂ ਉਧਰ ਨੂੰ ਵਾਪਸ ਚਲੇ ਜਾਣ, ਨਹੀਂ ਤਾਂ ਬਾਕੀ ਸਾਰੇ ਸੀਸ ਦੇਣ ਦੇ ਇਰਾਦੇ ਦੇ ਨਾਲ ਇੱਧਰ ਨੂੰ ਆਉਣ। ਸੋ ਉੱਥੇ ਲਕੀਰ ਸਾਹਿਬ ਗੁਰਦੁਆਰਾ ਵੀ ਸੁਸ਼ੋਭਿਤ ਹੈ। ਅਗਰ ਗੱਲ ਕੀਤੀ ਜਾਵੇ, ਸਿੱਖ ਇਤਿਹਾਸ ਦੇ ਮਹਾਨ ਸ਼ਹੀਦਾਂ ਵਿੱਚੋਂ ਇੱਕ ਜਾਣੇ ਜਾਂਦੇ ਹਨ। ਸੋ ਕਿਸੇ ਕਵੀ ਦੀਆਂ ਬਹੁਤ ਪਿਆਰੀਆਂ ਤੁਕਾਂ ਨੇ ਕਿ ਕਲਗੀ ਵਾਲਿਆ ਤੇਰੇ ਸਕੂਲ ਅੰਦਰ ਮੈਂ ਤਾਂ ਸੁਣਿਆ ਸੀ ਲੱਗਦੀ ਫੀਸ ਕੋਈ ਨਾ, ਸੋਭਾ ਸੁਣ ਕੇ ਮੈਂ ਦਾਖਲ ਹੋਇਆ ਆਨ ਅੰਦਰ, ਦੇਣੇ ਪੈਣਗੇ 20 ਤੇ 30 ਕੋਈ ਨਾ। ਅਸੀਂ ਜੱਗ ਤੇ ਕਾਇਮ ਮਿਸਾਲ ਕੀਤੀ, ਜਲਦੀ ਦੀ ਦੁਨੀਆ ਉੱਤੇ ਕੋਈ ਰੀਸ ਕੋਈ ਨਾ। ਝਾਤੀ ਮਾਰ ਮੈਂ ਜਦੋਂ ਜਮਾਤ ਅੰਦਰ ਵੇਖਿਆ ਤੇ ਪੜ੍ਹਨ ਵਾਲਿਆਂ ਦੇ ਸਿਰ ਤੇ ਸੀਸ ਕੋਈ ਨਾ। ਸੋ ਐਸੇ ਦੀਨ ਦਿਆਲ, ਐਸੇ ਯੋਧੇ ਤਪਸਵੀ ਸੂਰਮੇ ਬਾਬਾ ਦੀਪ ਸਿੰਘ ਜੀ ਦੇ ਆਓ ਸ਼ਹੀਦੀ ਦਿਹਾੜਿਆਂ ਨੂੰ ਮਨਾਈਏ। ਅੱਜ ਦੇ ਦਿਨਾਂ ਦੇ ਵਿੱਚ ਬਹੁਤ ਗੁਰੂ ਘਰਾਂ ਦੇ ਵਿੱਚ ਜਿਹੜੇ ਹੈ ਸ਼ਹੀਦੀ ਸਮਾਗਮ ਮਨਾਏ ਜਾਂਦੇ ਨੇ, ਤਾਂ ਆਓ ਸਾਰੇ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਈਏ ਤੇ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦੀਆਂ ਕਹਿੰਦੇ ਨੇ ਝੋਲੀਆਂ ਭਰਦੇ ਨੇ ਤੇ ਉਹ ਵਾਰੇ ਨਿਆਰੇ ਉਹਨਾਂ ਦੇ ਹੋ ਜਾਂਦੇ ਨੇ। ਆਓ ਅਸੀਂ ਵੀ ਸਾਰੇ ਹੱਥ ਜੋੜ ਕੇ ਨਤਮਸਤਕ ਹੋਈਏ ਤੇ ਤੁਸੀਂ ਵੀ ਦੇਖਦੇ ਰਹੋ ਇਦਾਂ ਹੀ city home news.